ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬਹੁਤ ਅੱਛਾ ਹੈ।
ਕੀ ਬਹੁਤ ਅੱਛਾ?
ਵਧੀਆ।
ਕੀ ਦਿਖਾਵਾਂ ਤੇਰੀ?
ਚੱਪਲ ਦਿਖਾ ਮੇਰੀ।
ਕਿਹੜੀ?
ਇਹ ਵਾਲੀ।
ਇਹ ਲਿਬੜੀ ਫਿਰਦੀ ਆ। ਕਰੇਲਾ ਦਿਖਾ ਤੂੰ, ਚੱਲ ਦਿਖਾ ਕਰੇਲਾ।
ਕਰੇਲਾ ਦਿਖਾਉਣਾ।
ਕਰੇਲਾ ਲੱਗਾ ਹੋਇਆ ਲੱਭ ਕੇ, ਕਿੱਥੇ ਲੱਗਾ ਆ? ਆ ਦੇ ਹਨਾ, ਉਹ ਲੱਭ ਗਿਆ, ਲੱਭ ਗਿਆ ਓਏ। ਲਓ ਜੀ ਤੇ ਆਪਣੀ ਹਾਂ ਪੁੱਤ, ਲਓ ਜੀ ਤੇ ਆਪਣੀ
ਦੋ ਲੱਭ ਗਏ। ਦੋ ਕਰੇਲੇ ਲੱਭ ਗਏ।
ਤੇ ਫਰੂਟਿੰਗ ਆਪਣੀ ਸਟਾਰਟ ਹੋ ਗਈ ਥੋੜੀ ਥੋੜੀ ਲੱਗ।
ਤਾਂ ਦੋ ਹੀ ਲੱਭਦੇ ਹੁੰਦੇ ਨੇ, ਤੈਨੂੰ ਇੱਕ ਲੱਭਦਾ ਹੁੰਦੇ।
ਅੱਛਾ ਚੱਲ ਕੋਈ ਨਹੀਂ ਪੁੱਤ। ਓਹੋ, ਇੰਨੀ ਕਾਹਦੀ ਕਾਹਲੀ ਪੈ ਗਈ ਤੀ। ਲਓ ਜੀ ਬੰਦਾ ਆਪਣਾ ਡਿੱਗ ਗਿਆ। ਤੇ ਬਾਕੀ ਹੁਣ ਜਾਲ ਤੇ ਫਰੂਟਿੰਗ ਆਪਣੀ ਸਟਾਰਟ ਹੋ ਗਈ। ਬਾਕੀ ਜਾਲ ਦੀ ਗੱਲ ਆਪਾਂ ਬਾਅਦ ਚ ਕਰਦੇ ਹਾਂ। ਥੋੜ੍ਹੇ ਥੋੜ੍ਹੇ ਲੱਗਣੇ ਸਟਾਰਟ ਹੋ ਗਏ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਦੇ ਹਾਂ, ਮਹੀਨੇ ਬਾਅਦ ਤਕਰੀਬਨ ਜਦ ਤੋਂ ਪਹਿਲਾਂ ਫੀਮੇਲ ਫੁੱਲ ਹੋ ਜਾਵੇ, ਲੱਗ ਜਾਵੇ, ਮਹੀਨਾ ਫਿਰ ਵੀ ਲਈ ਜਾਂਦੇ ਨੇ ਲੱਗਦੇ ਲੱਗਦੇ। ਤੇ ਹੁਣ ਤਕਰੀਬਨ ਮਹੀਨਾ ਹੋ ਗਿਆ ਲੱਗੇ ਨੂੰ, ਜਿੱਦਣ ਦਾ ਆਪਣਾ ਫੁੱਲ ਆਉਣ ਲੱਗੇ ਨੇ। ਤੇ ਬਾਕੀ ਜੇ ਜਾਲ ਦੀ ਗੱਲ ਕਰੀਏ ਤਾਂ ਆਪਣੀ ਪਹਿਲਾਂ ਸਲਾਹ ਹੈ ਨਹੀਂ ਤੀ, ਤਾਂ ਕਰਕੇ ਥੋੜ੍ਹਾ ਲੇਟ ਹੋ ਗਏ, ਬੇਲਾਂ ਜ਼ਿਆਦਾ ਲੰਬੀਆਂ ਹੋ ਗਈਆਂ। ਅੱਜ ਆਪਾਂ ਚਾੜ੍ਹਿਆ ਰਿਹਾ, ਚਾਰ ਲਾਈਨਾਂ ਚੜ੍ਹ ਗਈਆਂ। ਬਾਕੀ ਉੱਧਰ ਜਾਲ ਜੂਲ ਹੁਣ ਤਿਆਰ ਕਰਕੇ ਹਟਿਆ, ਉਹ ਆਪਾਂ ਕੱਲ੍ਹ ਨੂੰ ਚਾੜ੍ਹ ਦਾਂਗੇ। ਤੇ ਬਾਕੀ ਉੱਧਰ ਤਿੰਨ ਖਾਲੀਆਂ ਰਹਿੰਦੀਆਂ ਨੇ ਆਪਣੀਆਂ ਜਾਲ ਬੁਣਨਾ। ਸਿੱਧੀਆਂ ਤਾਰਾਂ ਆਪਾਂ ਤੇ ਸੂਤਲੀ ਜਿਹੜੀ ਪਾਉਣੀ ਤੀ ਪਾਤੀ। ਇੱਧਰ ਚਾਰ ਦੀ ਆਪਾਂ ਬੁਣਤਾ, ਤਿਆਰ ਕਰਤਾ। ਬਾਕੀ ਹੁਣ ਸੂਰਜ ਛਿਪਣ ਵਾਲੀ ਆ ਥੋੜ੍ਹਾ ਬਹੁਤੀ, ਅੱਧੇ ਪੌਣੇ ਘੰਟੇ ਨੂੰ। ਬਾਕੀ ਰੁਕ ਜਾ ਪੁੱਤ, ਰੁਕ ਜਾ ਪੁੱਤ। ਤੇ ਜੇ ਆਪਣੀ ਪਹਿਲਾਂ ਸਲਾਹ ਹੁੰਦੀ ਫਿਰ ਆਪਾਂ ਦੂਰ ਰੱਖਦੇ ਥੋੜ੍ਹੀ, ਵਿੱਚ ਜਗ੍ਹਾ ਜ਼ਿਆਦਾ ਘੱਟ ਰੱਖਦੇ, ਅੱਧੀ ਰੱਖਦੇ ਇੱਧਰੋਂ। ਤੇ ਖਾਲੀ ਆਪਾਂ ਪਾਉਂਦੇ ਸਿੰਗਲ, ਸਿੰਗਲ ਖਾਲੀ ਪਾ ਕੇ ਨਾਲੇ ਤਾਂ ਹਵਾ ਵਧੀਆ ਲੱਗਦੀ ਰਹਿੰਦੀ ਹੈ ਤੇ ਬਾਕੀ ਤੋੜਨਾ ਸੌਖਾ ਥੋੜ੍ਹਾ ਜਿਹਾ। ਹੁਣ ਜਿਵੇਂ ਬਾਈ ਚਾਂਸ ਇੱਧਰ ਦੀ ਤੋੜਨਾ ਪੈਂਦਾ ਜਿਹੜਾ ਵਿੱਚ, ਕਈ ਵਾਰ ਇੱਧਰੋਂ ਨਹੀਂ ਦਿੰਦਾ, ਵਿੱਚ ਗੇੜਾ ਦੇਣਾ ਪਊਗਾ, ਉਹਦਾ ਥੋੜ੍ਹੀ ਔਖਿਆਈ ਆਉਂਦੀ ਆ। ਤਾਂ ਕਰਕੇ ਜਿਵੇਂ ਮੌਕੇ 'ਤੇ ਸਲਾਹ ਬਣਨ ਕਰਕੇ ਹੁਣ ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ, ਨਹੀਂ ਆਪਾਂ ਅੱਜ ਨੂੰ ਤਾਂ ਕਿੱਦਣ ਦੀਆਂ ਵੇਲਾਂ ਚਾੜ੍ਹ ਦਿੰਦੇ। ਤਕਰੀਬਨ ਹੁਣ ਮੰਨ ਕੇ ਚੱਲੋ ਵੀ ਅੱਜ ਤੋਂ 20 ਦਿਨ ਪਹਿਲਾਂ ਚੜ੍ਹਦੀਆਂ ਤਾਂ ਵਧੀਆ ਸੀਗੀਆਂ, 20 ਤੋਂ ਵੀ 25 ਦਿਨ ਪਹਿਲਾਂ ਚੜ੍ਹ ਜਾਂਦੀਆਂ ਤਾਂ ਚਲੋ ਫਿਰ ਵੀ ਹਾਲੇ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਹਾਲੇ ਵੀ ਟਾਈਮ ਰਹਿੰਦੇ, ਟਾਈਮ ਹੈਗਾ ਵਾਧੂ, ਹਾਲੇ ਫਰੂਟਿੰਗ ਸਟਾਰਟ ਨਹੀਂ ਹੋਈ। ਤੇ ਬਾਕੀ ਜਿਹੜਾ ਆਪਾਂ ਜਾਲ ਬਣਾਇਆ ਤੇ ਇਹਦੇ 'ਤੇ ਆਪਣਾ ਖਰਚਾ ਤਕਰੀਬਨ 10,000 ਵਾਂਗੂ ਆ ਗਿਆ ਇੱਕ ਵਿੱਘੇ ਦਾ, ਇੱਕ ਵਿੱਘਾ ਥਾਂ ਆ ਇਹ। ਤੇ ਉੱਪਰ ਪਾਈ ਆਪਾਂ ਲੋਹੇ ਦੀ ਤਾਰ 14 ਨੰਬਰ, ਇੱਕ ਥੱਲੇ ਪਾਈ ਆ 14 ਨੰਬਰ, ਤੇ ਗੱਭੇ ਪਾਈ ਆ ਸੂਤਲੀ, ਦੋ ਲਾਈਨਾਂ ਪਾਈਆਂ ਨੇ ਸੂਤਲੀ ਦੀਆਂ ਤਿੰਨ। ਤਾਂ ਕਰਕੇ ਇਹਦਾ ਬੈਨੀਫਿਟ ਹੀ ਆ, ਜਿੰਨੀਆਂ ਜ਼ਿਆਦਾ ਪਾ ਦਾਂਗੇ ਜੇ ਥੋੜ੍ਹਾ ਵਜਨ ਉਨਾ ਹੀ ਵੱਧ ਚੱਲਦੀ ਆ। ਹੁਣ ਕਿਉਂਕਿ ਵਜਨ ਜਦ ਬੇਲਾਂ ਜ਼ਿਆਦਾ ਬੜੀਆਂ ਹੋ ਜਾਂਦੀਆਂ ਨੇ ਫਿਰ ਵਜਨ ਜ਼ਿਆਦਾ ਵੱਧ ਜਾਂਦਾ, ਉਹਦੇ ਕਰਕੇ ਆਪਾਂ ਐਕਸਟਰਾ ਹੀ ਪਾਤੀਆਂ, ਨਹੀਂ ਤਾਂ ਫਿਲਹਾਲ ਲੋਕ ਦੋ ਜਾਂ ਤਿੰਨ ਹੀ ਪਾਉਂਦੇ ਹੁੰਦੇ ਨੇ, ਜਿਵੇਂ ਇੱਕ ਤਾਰ ਹੋ ਗਈ, ਦੋ ਸੂਤਲੀਆਂ ਹੋ ਗਈਆਂ, ਤੇ ਜ਼ਿਆਦਾਤਰ ਤਾਂ ਜਿੰਨਾ ਆਪਾਂ ਦੇਖਿਆ ਵੀ ਦੋ ਹੀ ਹੁੰਦੀਆਂ ਨੇ। ਬਾਕੀ ਹੁਣ ਬੁਣਿਆ ਮੈਂ ਪਹਿਲੀ ਵਾਰੀ ਆ ਜਾਲ, ਫਿਰ ਵੀ ਠੀਕ ਆ ਗਿਆ।
ਕੋਈ ਐਡਾ ਮਾੜਾ ਨਹੀਂ ਬੁਣਿਆ। ਬਾਕੀ 8 ਫੁੱਟੇ ਬਾਂਸ ਲੱਗ ਗਏ, ਬਾਂਸ ਲੱਗ ਗਏ ਆਪਣੇ ਤਕਰੀਬਨ ਇਹਦੇ ਤੇ 7000 ਦੇ ਬਾਂਸ ਲੱਗ ਗਏ, 6500 6700 ਵਿੱਚ ਹੀ ਕਟਾਈ ਲੈ ਕੇ ਮਤਲਬ 7000 ਰੁਪਇਆ ਲੱਗ ਗਿਆ। 80 ਰੁਪਏ ਦਾ ਆਪਾਂ ਨੂੰ ਇੱਕ ਬਾਂਸ ਪਿਆ ਤੇ ਇਹ ਪਈ ਆ ਆਪਾਂ ਨੂੰ 80 ਰੁਪਏ ਕਿੱਲੋ। ਜਿਹੜੀ ਇਹ ਆਪਾਂ ਤਾਰ ਪਾਈ ਆ, ਇਹ ਆਪਾਂ ਨੂੰ 80 ਰੁਪਏ ਕਿੱਲੋ ਪੈ ਗਈ। ਬਾਕੀ ਇਹਦਾ ਤਾਂ ਕੋਈ ਖਰਚਾ ਕਹਿ ਨਹੀਂ ਸਕਦੇ, ਇਹ ਤਾਂ ਆਪਣਾ ਤਕਰੀਬਨ 700-800 ਦੀ ਸਾਰੀ ਆਈ ਆ ਸੂਤਲੀ ਤੇ ਵਿੱਚ ਆ ਆਪਣੀ ਦੌਣ ਜੀ ਲਾ ਕੇ। ਤੇ ਬਾਕੀ ਹੁਣ ਫਿਲਹਾਲ ਦੀ ਘੜੀ ਮੌਸਮ ਠੀਕ ਹੋਣ ਕਰਕੇ ਬੇਲਾਂ ਬੂਲਾਂ ਦੀ ਕੋਈ ਬਿਮਾਰੀ ਤਾਂ ਹੈ ਨਹੀਂ। ਬਾਕੀ ਰੱਬ ਕਿਰਪਾ ਰੱਖੇ, ਵਧੀਆ ਰੱਖੇ। ਜਦੋਂ ਬਿਮਾਰੀ ਜ਼ਿਆਦਾ ਵੱਧ ਜਾਂਦੀ ਹੈ ਫਿਰ ਕੋਈ ਵੀ ਸਬਜ਼ੀ ਆ ਫਿਰ ਉਹਨਾਂ ਫਰੂਟਿੰਗ ਫਰਾਟਿੰਗ 'ਤੇ ਅਸਰ ਪੈਂਦਾ। ਬਾਕੀ ਹੁਣ ਜਿੰਨਾ ਕੁ ਲੱਗਿਆ ਹੋਇਆ ਹੌਲੀ ਹੌਲੀ ਗਰੋ ਕਰੂਗਾ ਇਹ, ਲੈ ਜੂ ਹਲੇ ਵੀ, ਫਿਰ ਵੀ ਪਹਿਲੀ ਤੁੜਾਈ ਨੂੰ ਤਕਰੀਬਨ 10 ਦਿਨ ਉਮੀਦ ਆ। ਹਾਂ ਪੁੱਤ।
ਉਰੇ ਹੌਲੀ ਬੋਲਣਾ।
ਹੌਲੀ ਬੋਲਣਾ?
ਹਾਂ।
ਉੱਚੀ ਬੋਲਦਾ ਮੈਂ?
ਹੌਲੀ ਬੋਲਣਾ। ਦਿਖਾਈ
ਤੇ ਬਾਕੀ ਵਿੱਚ ਆਪਣੇ ਫਿਰ ਵੀ ਜਗ੍ਹਾ ਘੱਟ ਤੀ, ਜਿਵੇਂ ਹੁਣ ਐਡੇ ਐਡੇ ਬੇਲਾਂ ਹੋਈਆਂ ਪਈ ਤੀ, ਇਹ ਆ ਗੱਭੇ ਨੂੰ ਨਹੀਂ ਤੀ ਆਉਂਦੀਆਂ, ਇੱਧਰੋਂ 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 ਇੱਧਰ, ਇਹ ਇੱਧਰਲੀਆਂ ਇੱਧਰ ਹੀ ਮੁੜੀ ਜਾਂਦੀਆਂ ਤੀ ਬੈਕ, ਇੱਧਰਲੀਆਂ ਇੱਧਰ ਹੀ ਮੁੜੀ ਜਾਂਦੀਆਂ ਤੀ, ਮਤਲਬ ਵਿੱਚੇ ਉਲਝੀ ਜੇ ਜਾਂਦੀਆਂ ਤੀ। ਫਿਰ ਵੀ ਆਪਣਾ ਥਾਂ ਉਸ ਹਿਸਾਬ ਨਾਲ ਥੋੜ੍ਹਾ ਸੀਗਾ, ਵਧੀਆ ਰਹਿ ਗਿਆ, ਆਪਾਂ ਜਾਲ ਤੇ ਚਾੜਤਾ। ਹੈ ਪੁੱਤ? ਆਏ ਹਾਂ। ਚਲੋ ਬਾਕੀ ਜੇ ਆਪਾਂ ਉਧਰ ਟੰਡੋ ਦੀ ਤੇ ਖੀਰੇ ਦੀ ਬਿਜਾਈ ਕਰੀ ਤੀ, ਉਹ ਆਪਾਂ ਤੁਹਾਨੂੰ ਅਗਲੇ ਵਲੌਗ 'ਚ ਦਿਖਾਵਾਂਗੇ। ਤੇ ਵਲੌਗ ਵਧੀਆ ਲੱਗਦਾ ਹੁੰਦਾ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ।
ਆਪਣੀਆਂ ਵੇਲਾਂ ਉੱਪਰ ਨੇ, ਉੱਧਰਲੀਆਂ ਵੇਲਾਂ ਆਪਣੀਆਂ ਨੀਚੇ। ਆਪਣੀਆਂ ਵੇਲਾਂ ਨੀਚੇ ਨੇ ਉੱਧਰਲੀਆਂ। ਆਪਾਂ ਜਾਂਦੇ ਆ ਘਰੇ। ਅਸੀਂ ਆਹ ਦੇਖੋ ਪਾਣੀ ਲੱਗਿਆ ਹੋਇਆ ਉੱਧਰ, ਦਿਖਦਾ ਤੁਹਾਨੂੰ? ਪਾਣੀ ਲੱਗ ਗਿਆ। ਇੱਧਰ ਆਪਣਾ ਸੁੱਕਾ, ਇੱਧਰ ਆਪਣੇ ਪੱਥਰ ਰੱਖਣੇ, ਇੱਧਰ ਉੱਧਰ ਮੋਟਰਸਾਈਕਲ ਆ। ਇੱਧਰ ਕਿੱਥੇ ਜਾਣਾ? ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਕਰਿਆ ਕਰੋ। ਔਰ ਦੇ ਆਪਣਾ ਹਰਾ, ਆਪਣੇ ਫੁੱਲ ਨੇ।